ਬਿਜ਼ਨਸ ਇਨਵੈਸਟਮੈਂਟ ਕਰਨ ਚ ਆ ਰਹੇ ਹਾਂ ਅਸੀਂ ਪਾਥੀਆਂ ਦੇ ਵਿੱਚ ਅੱਜ।
ਤੂੰ ਗੱਡੀ ਚਲਾ ਲੈ ਅੱਗੇ ਨਾ ਪਾਥੀ
ਹਾਂਜੀ, ਗੋਹੇ ਦਾ।
ਗੋਹੇ ਦਾ ਘਰ।
ਆਹੋ, ਕਿੱਡਾ ਵਧੀਆ ਬਣੂਗਾ।
ਬਣਾ ਲਈਏ ਕੋਈ ਬਣਾ।
ਨਹੀਂ ਤੇ ਤੁਹਾਡੇ ਪੰਗੇ ਹੀ ਨਹੀਂ, ਇਹ ਹੈ ਕੀ ਆ? ਮੈਨੂੰ ਕੀ ਪਤਾ ਕੀ ਬਣਨ ਲੱਗਾ ਆ।
ਤੇ ਮੇਰਾ ਤਾਂ ਵੀ ਕੀਤੀ ਦਾ ਕੀ ਫਾਇਦਾ ਤੁਹਾਡਾ? ਤੁਹਾਨੂੰ ਤੁਹਾਡੇ ਮਾਂ ਪਿਓ ਨੇ ਕਦੇ ਕੁਝ ਸਿਖਾਇਆ ਹੀ ਨਹੀਂਗਾ।
ਤੇਰੇ ਤੂੰ ਤਾਂ ਵੇਹਲਾ ਹੈਗਾ।
ਮੈਨੂੰ ਕਹਿੰਦਾ ਮੇਰੇ ਵਾਲੇ ਇੱਕ ਲੈ ਲਈ, ਆਪਦੇ ਵਾਲੇ ਖਵਾ ਦੇ। ਵੇਲਾ ਹੁਣ ਮਰ ਗਿਆ ਆਪਦੇ ਦੀ।
ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ। ਆਣਾ।
ਹਾਂਜੀ, ਕੀ ਹਾਲ ਚਾਲ ਜੇ? ਠੀਕ ਠਾਕ ਸੁੱਖ ਸਾਹਿਬ?
ਹਾਂਜੀ, ਠੀਕ ਠਾਕ ਭਾਜੀ।
ਠੀਕ ਠਾਕ। ਤੇ ਮੋਟੇ ਕਿਵੇਂ ਆ?
ਬਾ ਵਧੀਆ ਟਾਈਮ ਸਿੱਧਾ।
ਅੱਜ ਆਪਾਂ ਪੰਜਾਬ ਦੀਆਂ ਪਰੇਸ਼ਾਨੀਆਂ ਦਾ ਇੱਕ ਹੱਲ ਲੈ ਆਏ। ਪੰਜਾਬ 'ਚ ਵਿੱਚ ਪਰੇਸ਼ਾਨੀਆਂ ਸੀ ਪਾਥੀ ਪੱਥਣੀ।
ਬਿਜ਼ਨਸ ਇਨਵੈਸਟਮੈਂਟ ਕਰਨ ਚ ਆ ਰਹੇ ਹਾਂ ਅਸੀਂ ਪਾਥੀਆਂ ਦੇ ਵਿੱਚ ਅੱਜ।
ਤੂੰ ਗੱਡੀ ਚਲਾ ਲੈ ਅੱਗੇ ਨਾ ਪਾਥੀ ਬਣਾ ਦੀ ਸਾਡੀ।
ਹਾਂਜੀ, ਅਸੀਂ ਬਿਜ਼ਨਸ ਬਹੁਤ ਵੱਡੇ ਲੈਵਲ ਤੇ ਕਰਨਾ ਚਾਹੁੰਦੇ ਹਾਂ ਪਾਥੀਆਂ ਦਾ ਵੀ।
ਤੇ ਪਾਤ ਨਹੀਂ ਨਹੀਂ ਬਿਜ਼ਨਸ ਨਹੀਂ ਕਹਿ ਸਕਦੇ ਇਹ, ਜਿਹੜਾ ਟਾਈਮ ਬੜਾ ਬਚਦਾ। ਮੈਂ ਇੰਸਟਾ ਤੇ ਇੱਕ ਮੁੰਡੇ ਦੀ ਕਲਿੱਪ ਵੇਖੀ ਸੀ, ਸਰਦਾਰ ਵੀਰ ਸੀ, ਉਹਨੇ ਪਾਥੀਆਂ ਵਾਲਾ ਗੋਲ ਰਾਉਂਡ ਵਾਲਾ ਚੀਜ਼ ਬਣਾਈ ਸੀ ਹਨਾ ਸੌਖੀ ਤੇ ਨਹੀਂ ਬਣਾਈ ਸੀ ਨਾ?
ਹਾਂਜੀ ਹਾਂਜੀ ਭਾਜੀ।
ਪਰ ਅਸੀਂ ਚੌਰਸ ਬਣਾਵਾਂਗੇ ਤੇ ਅਸੀਂ ਚੌਰਸ ਨੂੰ ਬਣਾਵਾਂਗੇ। ਉਹਦੇ ਨਾਲ ਇੱਕ ਤਾਂ ਪਾਥੀ ਆਪਾਂ ਜ਼ਿਆਦੇ ਥਾਂ ਤੇ ਰੱਖ ਸਕਦੇ ਆ, ਇੱਕ ਇੱਟਾਂ ਵਾਂਗੂ ਨੂੰ ਆਪਾਂ ਸਟੋਰ ਕਰ ਸਕਦੇ ਆ। ਤੇ ਜਦੋਂ ਮੰਨ ਲਓ ਕਿ ਠੰਡ ਹੁੰਦੀ ਆ, ਠੰਡ ਦੇ ਵਿੱਚ ਡੰਗਰਾਂ ਦੇ ਜਿਹੜੀਆਂ ਕੰਧਾਂ ਕਰਨੀਆਂ ਹੁੰਦੀਆਂ, ਆਪਾਂ ਪਰਦੇ ਲਾਉਣੇ ਆ, ਅੱਧੀਆਂ ਉਹ ਕਰ ਸਕਦੇ, ਮਸਲਾ ਹੀ ਕੋਈ ਨਹੀਂ।
ਹਾਂਜੀ,
ਉਹਦਾ ਐਡਾ ਸਾਈਜ਼ ਬਣਾਵਾਂਗੇ ਇੱਟ ਵਰਗਾ, ਤੋੜਨਾ ਬਾਲਣਾ ਬੜਾ ਸੌਖਾ ਹੋਊਗਾ ਤੇ ਉਹਨੂੰ ਸੁਕਾਉਣਾ ਵੀ ਬੜਾ ਸੌਖਾ ਹੋਊਗਾ। ਜਿਹੜੇ ਇਹ ਪ੍ਰੋਸੈਸ ਆ ਬਣਾਵਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ। ਐਂਡ ਚੀਜ਼, ਪਾਥੀਆਂ ਨੂੰ ਹੱਥ ਲਾਉਣ ਦੀ ਲੋੜ ਨਹੀਂ ਹੁਣ, ਗੋਹੇ ਨੂੰ ਬਣਾਓ ਤੇ ਲਾਓ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਪਿੰਡਾਂ ਦੇ ਵਿੱਚ ਕੰਮ ਇਹ ਖਤਮ ਹੋ ਗਿਆ ਨਾ, ਕਿਉਂਕਿ ਖਤਮ ਆਉ ਹੋ ਗਿਆ, ਹਰ ਕੋਈ ਬਾਹਰ ਚਲ ਗਿਆ। ਗੋਹੇ ਨੂੰ ਹੱਥ ਲਾਉਣਾ ਮਾੜਾ ਸਮਝਦੇ, ਕਹਿੰਦੇ ਕਿ ਮੁਸ਼ਕ ਆਊਗਾ।
ਆਹੋ ਯਾਰ ਗੱਗੂ, ਜੇ ਮੰਨ ਕੇ ਚਲੋ ਇੱਟ ਵਾਂਗੂ ਬਣੂਗਾ, ਫਿਰ ਆਪਾਂ ਘਰ ਬਣਾ ਕੇ ਵੇਖਾਂਗੇ ਹਨਾ ਗੋਹੇ ਦਾ।
ਗੋਹੇ ਦਾ ਘਰ ਬੜਾ ਫੱਬੂਗਾ ਜੀ।
ਆਹੋ, ਕਿੱਡਾ ਵਧੀਆ ਬਣੂ ਇੱਟਾਂ ਲਾ ਲਾ ਕੇ, ਸਿਰੇ ਦੀ ਚੀਜ਼ ਨਾ ਬਣੂ ਹੈ।
ਬੜਾ ਪੰਪ ਤਕੜਾ ਦਿੱਤਾ ਸੀ ਸੋਖੀ। ਇਹ ਆਪਣਾ ਸੋਖੀ, ਇਹ ਟ੍ਰੇਡ ਨੇ ਆਪਣੀ ਵੱਡੀ ਚਾਰ ਵਾਲੀ ਕੰਬਾਈਨ ਵੀ ਇਹਨੇ ਚਲਾਉਣੀ ਆ। ਇਹਨੂੰ ਮੈਂ ਕਿਹਾ ਦੁਨੀਆ ਦੀ ਹਰ ਚੀਜ਼ ਆਉਂਦੀ ਆ।
ਇਹ ਇਹ ਚੰਨੀ ਟੂ ਜਾਂ ਆਲਰਾਊਂਡਰ ਹੀ ਆ, ਸਾਰੇ ਪਾਸੇ ਚੱਲਦਾ ਇਹ ਵੀ,
ਹਾਂ, ਤੂੜੀ ਵਾਲੀ ਮਸ਼ੀਨ ਇਹ ਚਲਾ ਲੈਂਦਾ। ਤੂੜੀ ਵਾਲੀ ਚਲੋ ਹਰ ਕੋਈ ਛੇਤੀ ਸਿੱਖ ਜਾਂਦਾ ਬੰਦਾ, ਚਲਾ ਲੈਂਦਾ।
ਕਿਉਂਕਿ ਉਹ ਟਰੈਕਟਰ ਦੇ ਮਗਰ ਪਾਉਣੀ।
ਟਰੈਕਟਰ ਕੰਬਾਈਨ ਇਹਨੂੰ ਆਉਂਦੀ ਚਲਾਉਣੀ, ਕੰਪਿਊਟਰ ਕਿਰਾਏ ਦੀ ਫੁੱਲ ਨੌਲੇਜ ਇਹਨੂੰ।
ਸਹੀ ਹੈ। ਕੰਪਿਊਟਰ ਕਰਾਇਆ ਦੋ।
ਤੇ ਮੱਕੀ ਬੀਜਣ ਵੀ ਇਹਨੇ ਜਾਇਆ ਜਾਇਆ ਕਰਾਂਗੇ ਸਾਡੇ ਨਾਲ ਫਿਰ ਮੱਕੀ ਬੀਜਣ ਵੀ ਵੱਟ ਕੱਢ ਦਿਆ ਕਰਾਂਗੇ, ਕਹਿੰਦਾ ਸਾਰਾ ਸਾਰਾ ਦਿਨ ਲਾ ਦਿਆ ਕਰਾਂਗੇ ਤੇ ਦਿਨ ਰਾਤ ਚੱਲਿਆ ਕਰੂਗਾ।
ਹਾਂਜੀ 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 ਭਾਜੀ, ਹਾਂਜੀ। ਓਕੇ ਜੀ।
ਇਹਦਾ ਤੁਹਾਨੂੰ ਦੱਸ ਦਈਏ, ਪ੍ਰਧਾਨ ਮੰਤਰੀ ਬਾਜੇ ਕੇ ਨਹੀਂ ਸੀਗਾ, ਉਹਦਾ ਸਗਾ ਭਰਾ ਏ। ਵੱਡਾ ਕਿ ਛੋਟਾ?
ਹਾਂ
ਛੋਟਾ ਹੈ।
ਛੋਟਾ ਭਰਾ ਆ। ਸੋ ਪਰ ਇਹਦੇ ਕੋਲ ਸਕਿੱਲ ਬਹੁਤ ਜ਼ਿਆਦੀ, ਮਤਲਬ ਕਿ ਇਹਨੂੰ ਹਰ ਤਰ੍ਹਾਂ ਦੀ ਸਕਿੱਲ ਹੁੰਦੀ, ਵੈਲਡਿੰਗ ਵੁਲਡਿੰਗ ਦਾ ਕੰਮ ਬਹੁਤ ਹੀ ਪਰਫੈਕਟ। ਸ਼ੈੱਡ ਵੀ ਇਹਨੇ ਪਾਇਆ ਆਪਣਾ ਤੇ
ਯਾਰ, ਕੁੱਲ ਮਿਲਾ ਕੇ ਇਹੋ ਜਿਹਾ ਬੰਦਾ ਕੈਨੇਡਾ ਹੋਵੇ ਨਾ ਤੇ ਟਰੂਡੋ ਉਹਨਾਂ ਨੂੰ ਮਾਤ ਪਾ ਦੇ।
ਇਹਦੀ ਪੇ ਬਹੁਤ ਹੋਵੇ। ਕੈਨੇਡਾ ਦੇ ਵਿੱਚ ਵੈਲਡਿੰਗ ਸਕਿੱਲ ਦੀ ਬਹੁਤ ਜ਼ਿਆਦਾ ਮਤਲਬ ਕਿ ਡਿਮਾਂਡ ਆ ਤੇ ਜੈ ਜੈਕਾਰ ਹੋਈ ਪਈ ਉਹਦੇ। ਉਹ ਹਰ ਇੱਕ ਡਰਾਅ ਦੇ ਵਿੱਚ ਵੈਲਡਿੰਗ ਵਾਲਾ ਹੁੰਦਾ ਹੀ ਜਿਹੜਾ ਪੀਆਰ ਹੁੰਦਾ ਹੀ।
ਜਦੋਂ ਇਹ ਸਾਡੇ ਘਰੇ ਕੋਈ ਕੰਮ ਸਟਾਰਟ ਕਰਨ ਲੱਗੀ ਤਾਂ ਬੀਬੀ ਜੀ ਆਣ ਕੇ ਬਹਿ ਜਾਂਦੇ ਨਾਲ ਕੁਰਸੀ ਤੇ।
ਪੁੱਛੀ ਜਾਂਦੀ ਕੀ ਬਣਾਉਣਾ ਵਾ,
ਆਹੋ,
ਬਣਾ ਲਈਏ ਕੁਝ ਬਣਾ
ਨਹੀਂ ਤੇ ਤੁਹਾਡੇ ਪੰਗੇ ਹੀ ਨਹੀਂ, ਇਹ ਹੈ ਕੀ ਆ?
ਇਹ ਤੁਹਾਡੀ ਹੀ ਕੰਮ ਦੀ ਚੀਜ਼ ਆ।
ਤੇਰੇ ਕੰਮ ਦੀ ਚੀਜ਼ ਆ, ਜੇ ਤੂੰ ਨਾ ਗੁਣ ਗਾਏ ਨਾ ਚੀਜ਼ ਦੇ
ਹਾਂ, ਇਹ ਤੈਨੂੰ ਜਦੋਂ ਪਤਾ ਲੱਗ ਬਣ ਗਈ ਨਾ, ਉਦੋਂ ਪਤਾ ਲੱਗੂ ਤੈਨੂੰ।
ਕੀ ਮੈਂ ਗੁਣ ਗਾਉਂਗੀ ਇਹ ਚੀਜ਼ ਤੇ?
ਦੱਸ ਕੀ ਚੀਜ਼ ਹੋ ਸਕਦੀ ਆ?
ਕੀ ਬਣਨਾ ਵਾ? ਮੈਨੂੰ ਕੀ ਪਤਾ ਕੀ ਬਣਨਾ ਹੈ।
ਸਟੀਲ ਆ ਕੋਈ ਚੀਜ਼ ਬਣਨੀ ਤੇ ਦਿਮਾਗ ਲਾ ਕੀ ਹੋਊਗਾ।
ਮੇਰਾ ਨਹੀਂ ਦਿਮਾਗ ਲੱਗਦਾ।
ਵਾਹ, ਉਂਝ ਮੈਂ ਮੈਟ੍ਰਿਕ ਪਾਸ ਆ ਆਪਦੇ ਜ਼ਮਾਨੇ 'ਚ।
ਆਹੋ।
ਸਵਾਹ ਦੀ ਮੈਟ੍ਰਿਕ, ਇਹੋ ਜੀ ਮੈਟ੍ਰਿਕ ਬੰਦੇ ਨੂੰ ਪਾਸ ਨਹੀਂ ਕਰਨੀ ਚਾਹੀਦੀ ਫਿਰ ਕਦੇ।
ਹਾਂ,
ਤੇ ਨਹੀਂ ਤੇ ਆਹ ਤੁਹਾਡੀ ਹੁਣ ਕਿੱਟ ਚੋਂ ਗਿਆ ਕਿੱਧਰ ਸਾਰਾ ਸਮਾਨ?
ਇਹੋ ਜੀ ਪੜ੍ਹਾਈ ਤੇ ਲਾਹਨਤ। ਕਿਹੜੀ ਇਹ ਕਿੱਟ ਹੋਰ ਆ।
ਆ ਮੈਂ ਬਾਹਰ ਕੱਢਿਆ ਪਿਆ ਸਾਰਾ ਸਮਾਨ।
ਇਹਦੇ 'ਚ ਵੀ ਸਾਰਾ ਸਮਾਨ ਹੀ ਸੀ, ਇਹਦੇ 'ਚ ਕਿੱਧਰ ਗਿਆ?
ਓਏ ਇਹ ਕਿੱਟ ਨਹੀਂ ਆ, ਸੋਖੀ ਨੂੰ ਪਤਾ ਹੀ ਆ।
ਸੋਖੀ ਨੂੰ ਤਾਂ ਸਾਰਾ ਕੁਝ ਪਤਾ ਹੀ ਆ।
ਹਾਂ।
ਇਹਨੂੰ ਵੈਲਡ ਕਰ ਲਾ, ਦੂਜਾ ਘੱਟ ਕੱਟ ਲਈ ਹੈ।
ਹਾਂਜੀ ਭਾਜੀ।
ਪਰ ਨਹੀਂ, ਪਹਿਲਾਂ ਇਹਦੇ ਉਹ ਲਾ ਲਾ ਸਰਾ, ਫੇਰ ਵੈਲਡ ਕਰੀ।
ਕਿਵੇਂ ਕਿਵੇਂ? ਉਹ ਉਹ ਲਾਉਣੀ ਆ ਵੀਰੇ ਆਪਾਂ ਸੱਲ ਮਾਰ ਦੂਜੇ ਪਿੰਨਾਂ ਲਾਉਣੀਆਂ ਦੇ ਦੇ।
ਪਹਿਲਾਂ ਇਹਦੇ ਚ ਉਹ ਲਾ ਲਾ। ਹਾਂ, ਇੱਥੇ ਪਿੰਨਾ ਲਾ ਦੇ ਵਿਚਾਲੇ ਸੱਲ ਵੀ ਮਾਰਨਾ।
ਸਭ ਕੁਝ ਕਰਾਂਗੇ ਵੀਰੇ।
ਹੂੰ
ਮਿਸਤਰੀ ਉਹ ਆ ਕਿ ਤੂੰ ਆ?
ਮੈਨੂੰ ਪਤਾ ਪ੍ਰੋਜੈਕਟ ਤਾਂ ਮੇਰੇ ਹੀ ਹੁੰਦੇ ਨਾ ਸਾਰੇ। ਮਿਸਤਰੀ ਨੂੰ ਦੱਸਣਾ ਪੈਂਦਾ। ਦੱਸੀ ਸੋਖੀ।
ਮਿਸਤਰੀ ਨੇ ਤਾਂ ਚੀਜ਼ ਬਣਾ ਕੇ ਦੇਣੀ ਆ।
ਹਾਂਜੀ, ਦੱਸ ਕੇ।
ਹਾਂ, ਮੈਨੂੰ ਤਾਂ ਦੱਸਣਾ ਪੈਂਦਾ ਉਹਨੂੰ। ਕੀ ਬਣ ਲੱਗਾ ਹੋਊਗਾ ਤੇਰੇ ਹਿਸਾਬ ਨਾਲ?
ਮੈਨੂੰ ਕੀ ਪਤਾ ਕੀ ਬਣਨ ਲੱਗਾ ਏ।
ਤੇ ਮੇਰਾ ਤਾਂ ਵੀ ਕੀਤੀ ਦਾ ਕੀ ਫਾਇਦਾ ਤੁਹਾਡਾ? ਤੁਹਾਨੂੰ ਤੁਹਾਡੇ ਮਾਂ ਪਿਓ ਨੇ ਕਦੇ ਕੁਝ ਸਿਖਾਇਆ ਹੀ ਨਹੀਂਗਾ।
ਤੇਰੇ ਤੂੰ ਤਾਂ ਵਿਹਲਾ ਹੈਗਾ ਮੈਂ ਕੰਮ ਕਰਨ ਨੂੰ, ਨਾ ਕੋਈ ਕੰਮ ਨਾ ਕੋਈ ਧੰਦਾ, ਵਿਹਲਾ, ਜਿੱਧਰ ਨੂੰ ਜੀ ਕੀਤਾ ਉਧਰ ਨੂੰ ਤੁਰ ਪਿਆ, ਜਿੱਧਰ ਨੂੰ ਜੀ ਕੀਤਾ ਤੁਰ ਪਿਆ।
ਲੈ ਭਰਾ
ਤੂੰ ਰੋਜ਼ ਸਕੂਲ ਜਾਂਦੀ ਹੁੰਦੀ
ਨਹੀਂ ਹੋਰ ਰੋਜ਼ ਹੀ ਜਾਂਦੇ ਰਹੇ ਆ, ਤਾਂ ਹੀ ਪੜ੍ਹੇ ਸਾਂ।
ਸੌਂ ਖਾ ਕੀ ਕਰਕੇ ਪੱਟੀ?
ਤੁਹਾਡੇ ਵਾਂਗੂ ਨਹੀਂ ਉੱਥੇ ਕ ਬੰਕ ਮਾਰ ਲਿਆ ਤੇ ਉੱਥੇ ਕ ਮਾਰ ਲਿਆ।
ਓ ਮਾਈ ਗॉड, तुम को किसने बताया बंक मारते थे हम?
ਆਹੋ, ਭੁੱਲੇ ਨਹੀਂ ਤੁਸੀਂ ਮੈਨੂੰ।
ਸੱਜਣਾ ਵੇ ਸਾਨੂੰ ਖਵਾ ਦੇ
ਕੁਰਸੀ ਚੱਕ ਕੇ ਇਧਰੋਂ ਉੱਧਰ ਰੱਖ।
ਕਿਉਂ ਇੱਥੇ ਲੱਗਣਾ?
ਤੂੰ।
ਰੇੜੀ ਕਿੱਥੇ ਆ? ਜੇ ਬਾਈ ਚੱਕ ਲੂੰ ਉਦੋਂ ਮੈਂ।
ਸਨੋਵਰਾ ਆ ਵੇਲਾ ਖਾਣ ਨੂੰ ਸਨੋਵਰ ਮੂੰਹ ਮਾਰੀ ਜਾਂਦਾ।
ਰੇੜੀ ਇੱਧਰੋਂ ਆਉਣੀ ਆ।
ਉਹ ਭਰਾ ਬਿਸਕੁਟ ਖਾ ਗਿਆ ਬਹੁਤ, ਦੂਜਾ ਉਹ ਕੱਢਦਾ ਮੈਂ ਜੜਾਂ ਜਿਹਾ ਚੜ ਗਿਆ।
ਸਭੀ ਖਾ ਲਾ ਇਹ ਪਹਿਲਾਂ।
ਆ ਜਾ ਬਾਈ,
ਇਹਨੂੰ ਤਾਂ ਭੁੱਖ ਪਹਿਲਾਂ ਲੱਗੀ ਹੁੰਦੀ ਆ।
ਮੋਗ ਵੀ ਲੱਗੀ ਹੋਈ ਇਹਨੂੰ ਵੇ।
ਹਾਂ,
ਲੈ ਭੈਣ ਚੋ, ਉਹ ਵਿੱਚ ਫਸਾ ਲਓ।
ਆ ਜਾ ਬਈ ਸੁੱਖੀ।
ਆ ਗਿਆ ਵੀਰੇ, ਇੱਕ ਮਿੰਟ, ਇੱਕ ਮਿੰਟ।
ਅਜੇ ਕਿੱਧਰ ਆ ਰਹੀ ਸੁੱਖੀ?
ਆਈ ਅੱਗੋਂ ਪਿੱਛੋਂ ਮੇਰੇ ਦੰਦਾਂ ਨਹੀਂ ਦੰਦਾਂ ਨਹੀਂ ਖਾਣ ਪੀਣ ਨੂੰ ਤਾਂ ਵੇਖ ਕਿਵੇਂ ਲੱਗੀ।
ਤੇ ਨਾ
ਦੋ ਖਾਈ ਬਰਾਬਰ ਮੇਰੇ।
ਇੱਕ ਹੀ ਆ ਮੇਰੇ ਹੱਥ, ਦੂਜਾ ਤੇਰੇ ਹੱਥ 'ਚ ਆ।
ਸੌ ਖਾ ਕੇ ਦੱਸ ਦੇ ਕਿੰਨਵਾਂ ਕਿੰਨਵਾਂ ਖਾਦਾ ਮੈਂ
ਚਾਰ ਇਹ ਆ ਚੌਥਾ। ਦੋ
ਇਹੋ ਜਿਹੇ ਝੂਠ ਘੱਟ ਹੀ ਮਾਰੋ ਜਿਹੜੇ
ਤੇ ਆਪਾਂ ਕਿੰਨੇ?
ਤੇ ਦੋ ਐ ਇੱਕ ਇੱਕ ਲਾਇਆ ਦੋ ਨਾ ਹੋ ਗਏ।
ਚਾਰ ਚਾਰ ਖਾਣ ਵਾਲੇ ਆ।
ਹੂੰ
ਆਹੋ, ਇੱਕ ਇੱਕ ਲਾਇਆ ਦੋ ਹੋ ਜਾਂਦੇ ਆ। ਆ ਚੌਥਾ ਹੁਣ ਫਿਰ
ਮੰਮ-
ਮੇਰੇ ਨਾਲੋਂ ਜ਼ਿਆਦਾ ਤੂੰ ਹੀ ਖਾਦੇ ਆ।
ਮੈਂ ਖਾਦੇ ਛੇ ਆ।
ਮੰਮੀ ਬਹੁਤ ਚਲਾਕ ਆ। ਮਾੜੇ ਬੰਦੇ ਨੂੰ ਤਾਂ ਉਂਝ ਚਲਾਕੀਆਂ ਨਾ ਮਾਰਦੇ, ਬਹੁਤ ਚਲਾਕ ਆ।
ਨਹੀਂ ਖਾਦਾ ਜਾਂਦਾ,
ਤੂੰ ਨਹੀਂ, ਤੂੰ ਕਿੱਧਰ ਤੇ ਮਰਿਆ ਸੀ ਵਿਖਾਈ
ਔਖਾ ਹੋਈ ਜਾਂਦਾ।
ਕੀ ਆ?
ਦੱਸੀ।
ਮੇਰੇ ਤੇ ਚਲਾਕੀਆਂ ਚੱਲਦੀਆਂ ਨਹੀਂ।
ਮੈਨੂੰ ਕਹਿੰਦਾ ਮੇਰੇ ਵਾਲੇ ਇੱਕ ਲੈ ਲਈ ਆਦਤ ਖਵਾ ਦੇ ਵੇਲਾ ਹੁਣ ਮਰ ਗਿਆ ਆਪਦੇ ਦੀ ਆਦਤ ਆਈ ਮਾਰੀ ਗਿਆ।
ਤੇ ਅੱਖਾਂ ਬਹੁਤ ਲਾਲ ਹੋ ਗਈਆਂ ਮੱਛਰ ਪੈ ਪੈ।
ਮੱਛਰ ਪੈ ਗਿਆ।
ਤੂੰ ਦੋ ਖਾ ਲਏ ਆਪਦੇ ਤੇ, ਪਰ ਹੁਣ ਤੂੰ ਨਾ ਨਾ ਗਾਂਹ ਝਾਕ ਰੱਖੀ ਚੱਲ।
ਮੱਛਰ ਮੱਛਰ ਪੈ ਗਿਆ, ਮੱਛਰ ਪੈ ਗਿਆ। ਲੈ ਵੀ ਮਟੀਰੀਅਲ ਬਣ ਕੇ ਤਿਆਰ ਹੋਈ ਜਾਂਦਾ ਹੌਲੀ ਹੌਲੀ।
ਪਾਣੀ ਲੈ ਲਾ ਆਵੇ।
ਪਾਣੀ ਪੀ।
ਸੌਸ ਲਾ ਤੇ ਸੌ ਆ, ਸੌਸ ਲਾ ਖਾ।
ਤੈਨੂੰ ਮੈਂ ਖਾਧੀ ਨਹੀਂ।
ਤੈਨੂੰ ਸੌ ਆ ਇਹਨੂੰ ਜਾਂ ਮੈਨੂੰ ਤੇ ਮੈਂ ਲਾ ਕੇ ਖਾਣਾ ਬ੍ਰੈਡ ਦੇ। ਜਦ ਤੂੰ ਸੌ ਆ ਤੂੰ ਖਾ ਲਾ ਕੇ ਖਾ।
ਇੱਕ ਟੁਕੜਾ ਦੇ ਦੇ ਤੋੜ ਕੇ।
ਤੇ ਸੌਸ ਤੂੰ ਮੰਗਾਈ।
ਦੇ ਦੇ ਇਹਨੂੰ।
ਕਿਵੇਂ ਇਹਨੇ ਵੀਡੀਓ ਬਣਾ ਕੇ ਦਿੱਤੀ ਸੀ?
ਖਾਚੇ ਹੀ ਜਾਂਦਾ, ਖਾਚੇ ਹੀ ਜਾਂਦਾ ਜੀ।
ਪਚਣਾ ਇਹਨੂੰ ਨਹੀਂ ਬਰਾਸਤਾ ਹੀ ਸੌਣ ਲੱਗੇ। ਚੱਲ ਮੈਂ ਖਾ ਕੇ ਹਟਿਆ ਤੇ ਤਿੰਨ ਇੱਕ ਵੱਧ ਹੀ ਖਾਧਾ ਇਹਨੇ।
ਆ ਮੈਨੂੰ ਵੀ ਦਿਓ ਪਾਣੀ, ਪਾਣੀ ਦਿਓ ਸੁੱਖ ਵੀਰ।
ਇਹਦੇ ਨਾਲ ਇੱਕ ਵੱਧ ਹੀ ਖਾਧਾ ਮੈਂ ਤਾਂ, ਮੈਨੂੰ ਕੀ ਆ, ਇਹ ਤਾਂ ਵੈਸੇ ਚੱਲ ਆਦਤ ਹੀ ਹੁੰਦੀ ਮੰਗਣ ਦੀ।
ਉਹ ਖਾ ਗਿਆ, ਉਹ ਖਾ ਗਿਆ ਸਾਰਾ ਹੀ। ਆ ਦਿਓ ਪਾਣੀ ਵੀਰ।
ਢਿੱਡ ਵੇਲਾ ਇੱਧਰ ਆ, ਇੱਧਰ ਆ ਆਵੇ। ਹੁਣ ਇਹ ਜਾਣ ਖਿੱਚ, ਛੱਡ ਇਹਨੂੰ, ਛੱਡ।
ਬਸ ਬਸ ਬਸ।
ਸਭ ਲੈਣਾ ਪਾਣੀ ਤੂੰ ਵੀਰੇ।
ਨਹੀਂ ਧੰਨਵਾਦ ਬਾਈ। ਢਿੱਡ ਛੱਡ, ਢਿੱਡ ਛੱਡ ਬਾਹਰ।
ਆ ਦੇ ਦੇ ਸਭ ਪਾਣੀ ਪਾਣੀ ਕਿਉਂ
ਢਿੱਡ ਵੇ ਕਿੱਡਾ ਇਹਦਾ ਏ।
ਤੂੰ ਖਿੱਚਾ
ਮੈਂ ਤਾਂ ਛੱਡਿਆ ਤਾਂ ਇੰਨਾ ਹੈਗਾ ਆ।
ਐ ਨਹੀਂ ਛੱਡ ਐ ਐ ਕਰਕੇ ਐ ਕਰਕੇ ਜਿਹੜਾ ਸਾਹ ਲੱਭਾ ਫਲਾ।
ਲੋ ਲੋ ਫੈਟ ਆ, ਲੋ ਫੈਟ, ਇਹ ਲੋ ਫੈਟ ਆ ਆਪਦੇ ਆ। ਦੱਸ ਮਨਿੰਦਰ ਕਿੱਥੇ ਆ?
ਫੜੀ।
ਚਾਹ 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 ਗਈ ਚਾਹ, ਹਾਏ ਚਾਹ, ਹਾਏ ਚਾਹ ਚਾਹ। ਓਏ ਡੋਲ ਨਾ ਦੇਈ। ਓਏ ਓਏ ਓਏ, ਹੁਣ ਉਹਦੇ ਮਗਰ ਦਿਵਾਲੇ ਹੋ ਗਏ, ਹੁਣ ਉਹਦੇ ਦਿਵਾਲੇ। ਅੱਜ ਲੱਗੂ ਪਤਾ, ਅੱਜ ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ। ਚਾਹ ਡੋਲਤੀ।
ਸਾਰੇ ਨਹੀਂ ਆ ਹੁਣ ਤਾਂ ਇੱਕ ਮਾਰੀ
ਓਏ ਹੁਣ ਹੁਣ
ਚਾਹ ਵੇਖੀ, ਸਮੁੰਦਰ ਬਣਾਇਆ ਬੈਠਾ ਟਰੇ 'ਚ, ਟਰੇ ਸਮੁੰਦਰ ਬਣ ਗਿਆ।
ਚਾਹ ਰੋਡ, ਚਾਹ ਬਈ ਤੈਰਦੀ ਆਈ ਅੱਜ ਤਾਂ ਕਸ਼ਤੀ 'ਚ। ਲਓ ਵੀ ਸਟਾਰਟ। ਕਹਿੰਦੇ ਮੇਰੇ ਵੀਰੋ, ਜਿਹੜਾ ਸਾਡਾ ਯੰਤਰ ਸੀ ਬਣ ਕੇ ਤਿਆਰ ਹੋ ਚੁੱਕਾ ਏ।
ਜੰਤਰ ਮੰਤਰ ਕਲੀ ਕਲੰਤਰ ਆ ਜਾ।
ਹਾਂ, ਯੰਤਰ ਮੰਤਰ ਕਲੀ ਕਲੰਤਰ ਆਪਣਾ ਤਿਆਰ ਹੋ ਚੁੱਕਾ ਹੈ।
ਉਹ ਲੈ, ਉਹ ਵੇਖੀ ਕਰੜੇ ਫੋਰਸ ਤੇ ਮਾਰੀ ਜਾਂਦਾ ਉਹ ਭਰਾ।
ਰੋਕੋ ਗਈ ਸੋਖੀ ਨੂੰ, ਰੋਕੋ।
ਚੌਰਸ ਬੰਦੀ ਕਿ ਨਹੀਂ?
ਮੈਂ ਕਿਹਾ ਸੀਗਾ ਨਹੀਂ
ਕਿਵੇਂ
ਆਹ ਵਾਲਾ ਚੌਰਸ ਬੰਦੀ ਕਿ ਨਹੀਂ?
ਕਾਮਯਾਬ।
ਫੋਸ ਤਾਂ ਚੌਰਸ
ਸੁਖਬੀਰ ਬਾਦਲ ਹੁੰਦਾ ਰੀਬਨ ਕੱਟਣ।
ਆ ਵੀ ਹਨਾ ਗੋਠੀ ਡੇਲੀ ਚ ਲਾਉਣ ਨੂੰ ਕਿਉਂ
ਹੋ ਜਾ।
ਅੱਧ ਚ ਹੀ ਜਾਂਦਾ ਪਊ ਇਹ ਗੋਇਆ ਫੁੱਲ।
ਲਓ ਜੀ, ਨਵਾਂ ਸੰਦ ਤਿਆਰ ਕੀਤਾ, ਨਵਾਂ ਸੰਦ ਤਿਆਰ ਕੀਤਾ ਸਾਡੇ ਬਾਈ ਮਿਸਤਰੀਆਂ ਨੇ,
ਉਹ ਉਹ
ਹਾਂ
ਘੈਂਟ ਜੀ ਤਿਆਰ ਕੀਤਾ। ਸਾਡੇ ਭਰਾਵਾਂ ਪੂਰਾ ਯੋਗਦਾਨ। ਆਹ ਬੰਦਾ ਲੱਭ ਕੇ ਲਿਆਇਆ ਵਾ ਤੇ ਆਹ ਬੰਦੇ ਨੇ ਸੰਦ ਤਿਆਰ ਕੀਤਾ ਵਾ। ਆਹ ਬੰਦਾ ਸੰਦ ਲਿਆਇਆ ਲੱਭ ਕੇ, ਵੇਖੋ ਚੀਜ਼ ਬਣਦੀ।
ਹੁਣ
ਨਾ ਤੂੰ
ਪਰ ਕਾਮਯਾਬ ਨਹੀਂ ਹੋਇਆ, ਇਹ ਤੁਹਾਨੂੰ ਮੈਂ ਦੱਸਤਾ ਹੀ।
ਮੈਂ ਤੋੜ ਦਿੰਦਾ।
ਨਹੀਂ ਕਾਮਯਾਬ ਬਈ, ਹੱਥ ਕੋਸਾ
ਤੂੰ ਸੋਖੀ ਤੇਰੀ ਕਮੀ, ਤੇਰੇ ਚ ਕਮੀ ਆ, ਉਹਦੇ ਚ ਨਹੀਂ ਕਮੀ ਜੀ। ਤੂੰ ਖਿੱਚ ਕੇ ਰੱਖ ਇਹਨੂੰ ਪੂਰਾ ਨੱਪ ਕੇ ਲਾ ਉਰੇ ਪਾਸੇ।
ਕੋਈ ਗੱਲ ਨਹੀਂ, ਖਿੱਚਿਆ ਫੁੱਲ।
ਚਲੋ ਵੀ ਫੇਰ ਲਾ ਕੇ ਟਰਾਲੇ।
ਉਸ ਨਾਲੇ ਨਰਮ ਚਾਹੀਦਾ।
ਨਹੀਂ ਕਾਮਯਾਬ।
ਝਟਕੇ ਚ ਐ ਨਾ ਮਾਰ, ਐ ਝਟਕੇ ਚ ਨਾ ਮਾਰ, ਇੱਕੇ ਗੜੇ
ਤੇ ਮੱਝ ਦੇ
ਉਹ
ਲਾ।
ਪਿੱਛੇ ਰੱਖ ਲਓ ਕੁੱਪਾ ਜਿਹਾ।
ਕੱਲ ਵਾਲਾ ਵੇ।
ਨਹੀਂ
ਠੀਕ ਹੈ ਜੀ।
ਹਰ ਇੱਕ ਤਰ੍ਹਾਂ ਦੇ ਪਕੌੜੇ।
ਨਹੀਂ ਕਾਮਯਾਬ।
ਨਹੀਂ, ਇਹ ਪ੍ਰੋਜੈਕਟ ਫੇਲ ਹੋ ਗਿਆ ਇੱਕ ਵਾਰੀ।
ਨਹੀਂ, ਉਹ ਫੋਸੀ ਬਣੀ ਰਹਿ ਗਈ, ਫੇਰ ਨਹੀਂ ਹੋਣ ਦਿੰਦੇ
ਪ੍ਰੋਜੈਕਟ ਨਹੀਂ ਫੇਲ ਹੁੰਦੇ।
ਗੋਲ ਬਣਾਉਣਾ ਪੈਣਾ ਗੱਗੂ।
ਇਹ ਬਣਾ ਕੇ ਛੱਡਾਂਗੇ, ਪ੍ਰੋਜੈਕਟ ਨਹੀਂ ਫੇਲ ਹੁੰਦੇ।
ਫੋਸ ਵੇਖ ਕਿੱਥੇ ਸਹੀ।
ਸਹੀ ਹੈ ਇਹ ਵੀ।
ਸਹੀ ਤਾਂ ਮੱਝ ਦੇ ਪਿੱਛੇ ਹੋਣਾ ਫੋਸ ਫਿਰ।
ਹੂੰ।
ਉਹ ਪਰਲੇ ਤੇ ਜਾ। ਹਾਂ, ਇਹ ਆ ਵੀ ਸਹੀ ਆ।
ਗਿੱਲਾ।
ਬਾਲੇ ਗੱਲੇ ਦਾ ਨਾ ਜਾ ਹੁੰਦਾ ਕੋਈ ਫਾਇਦਾ ਨਹੀਂ।
ਬਾਬਾ।
ਜਿਹੜਾ ਥੱਪੜ ਨੂੰ ਬੀਬੀਆਂ ਨੇ ਬਣਾਇਆ ਹੁੰਦਾ ਨਾ, ਉਹ ਸਹੀ ਰਹਿੰਦਾ ਵਾ।
ਹੂੰ
ਆਪਾਂ ਨੂੰ ਕਿਹੜਾ ਉਹਨਾਂ ਤੂੜੀ ਪਾਤੀ ਵਿੱਚ, ਚਲੋ ਆਪਾਂ ਵੀ
ਤੂੜੀ ਪਾਈ ਹੁੰਦੀ ਏ।
ਹਾਂ, ਮੱਝ ਤੂੜੀ ਵੱਧ ਖਵਾਇਆ ਕਰੋ, ਬਣਿਆ ਬਣਾਇਆ ਹੋਵੇ ਫੋਸ ਸਹੀ।
ਪਾ ਲਾਂਗੇ।
ਨਹੀਂ ਕਾਮਯਾਬ ਗੁੱਗੂ।
ਜ਼ੋਰ ਨਾ ਮਾਰ, ਇੱਕੋ ਝਟਕੇ ਬਾਹਰ ਕੱਢ ਦੇ।
ਜਾ ਸਰੋਵਰ ਕਰ ਜਾ ਕੇ ਨਾਲ।
ਪਾਥੀ ਤਾਂ ਬਣ ਗਈ।
ਬਾਈ ਪੀਸ ਬਹੁਤ ਨਿੱਕਾ।
ਬਾ ਪੀਸ ਨਿੱਕਾ
ਪਰ ਇਹ ਵਾਲੀ ਪਾਥੀ ਤੇ ਇਹ ਰੁਪਈਏ ਦੀ ਵਿਕਣੀ ਗੱਗੂ, ਇਹਦੇ ਨਾਲ ਆਪਾਂ ਵੱਡੇ ਲੈਵਲ ਦਾ ਕੰਮ ਨਹੀਂ ਕਰ ਸਕਦੇ।
ਮੈਂ ਇਹਨੂੰ ਪਹਿਲਾਂ ਕਹੀ ਦਿੰਦਾ ਜੀ।
ਜੇ ਵੱਡੇ ਲੈਵਲ ਦਾ ਐਕਸਪੋਰਟ ਕਰਨਾ ਨਾ ਕੋਈ ਕੰਮ ਆ ਬੱਬੇ,
ਸੋਕੀ ਇਹ ਚ ਵੀ ਕਮੀ ਹੈਗੀ ਤੈਨੂੰ ਹਨਾ ਇਹਨੂੰ।
ਇਹ ਐਮ ਇਹ ਐਮਾਜ਼ੋਨ ਤੇ ਨਹੀਂ ਚੱਲਣੀ ਬਾਈ, ਐਮਾਜ਼ੋਨ ਤੇ ਵੱਡੀਆਂ ਵੱਡੀਆਂ
ਇਹ ਐਮਾਜ਼ੋਨ ਤੇ ਨਹੀਂ ਚੱਲਣੀ ਹਨਾ।
ਆ ਸਹੀ ਪਾਥੀ ਨੇ ਮੋਟੇ ਆ
ਚੱਲਣੀਆਂ ਵਾ।
ਆਹ ਵੇਖ ਸਹੀ ਪਾਥੀਆਂ ਵੇਖ, ਇਹਦਾ ਲੋਕ ਭਰਦੇ ਮੂੰਹ ਮੰਗਿਆ ਰੇਟ।
ਇਹਦੇ ਚਾਰ ਰੁਪਏ, ਤਿੰਨ ਰੁਪਏ, ਦੋ ਰੁਪਏ ਇਹ ਲਿਆ ਆ ਫ੍ਰੀ, ਆ ਫ੍ਰੀ ਲੈ ਜਿਓ,
ਨਹੀਂ, ਉਹ ਉਹ ਤਿੰਨ ਰੁਪਏ ਆ, ਪੰਜ ਰੁਪਏ।
ਚਾਹ ਪਈ ਉਹਦੇ ਨਾਲ।
ਘਰੇ ਆ ਕੇ ਸਹੀ ਕਰਕੇ ਬਣਾ ਲਿਓ।
ਲਾਈ ਹੁਣ ਵੇ ਪਿਆਰ ਨਾਲ ਕੱਢਿਆ ਕਰ, ਐ ਨਹੀਂ ਤੂੰ ਮਾਰਦਾ ਝਟਕੇ ਜਿਵੇਂ।
ਉਹ ਚੱਲਿਆ ਲੈਣ, ਸਰੋਵਰ ਚੱਲੇ ਲੈਣ ਬਾਅਦ।
ਆਹ ਆਉਂਦਾ ਹੀ ਪੂਰਾ ਪੀਸ।
ਮੈਂ ਨਾਲ ਹੀ ਕਰਿਆ
ਆਹ ਪੀਸ ਪੂਰਾ ਬਣਿਆ,
ਆ ਵੇ ਹੁਣ ਵੱਡੀ ਆ ਗਈ ਨਾ ਪ-
ਆ ਬੂਟਾ
ਪਰ ਇਹ ਡਿੱਗ ਕੇ ਟੁੱਟ ਜਾਣੀ।
ਹੋਰ ਪੱਥ
ਟੁੱਟਦੀ ਨਹੀਂ ਭਰਾ, ਉਹ ਮੈਂ ਦੱਸਦਾ ਗੱਲ, ਇੱਕ ਤੇ ਹਵਾ ਨਹੀਂ ਪੈਂਦੀ ਪੂਰੀ ਇਹਦੇ ਵੀ।
ਹਵਾ ਵਾਲੀ ਕਿਵੇਂ ਆਕਸੀਜਨ ਕੀ ਲਾਉਣਾ ਪੈਣਾ ਨਾਲ ਪੰਪ ਪੰਪ
ਉਸੇ ਲਾਵਾਂਗੇ ਇਹਨੂੰ ਸਿਲੰਡਰ ਇੱਕ।
ਤੇਰੇ ਕਹਿਣ ਦਾ ਭਾਵ ਕਿ ਇਹ ਉੱਤੇ ਸਰਾਖ ਕੱਢਣਾ ਪੈਣਾ ਇੱਕ ਵੀ ਤਾਂ ਜੋ ਸਿਰੇ ਤੱਕ ਆਇਆ ਕਰੇ।
ਮਾਰ ਇਹਨੂੰ।
ਹੈਂ।
ਨਾ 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 ਨਾ, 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 ਨੱਪ ਕੇ। ਕਿਉਂ ਇਹ ਆ ਤੂੰ ਨਾ ਆ ਵਿੱਚ ਜਿਹੜੀ ਆਈ ਨਾ ਸੁੱਕੀ।
ਉਹ ਤੇਰਾ ਗੰਦ ਆ ਗਿਆ ਸੁੱਕਾ, ਉਹਨੇ ਉਹਨੇ ਗਾਲੀ ਲੈ
ਹਾਂ, ਨਹੀਂ ਨਹੀਂ, ਮਾਰ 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 ਮਾਰ, ਦੂਜੇ ਪਾਸੇ ਮਾਰ ਲੈ।
ਇੱਕੋ ਪ੍ਰੈਸ਼ਰ ਤੇ ਨਿਕਲਣੀ ਆ।
ਖਾਣਾ ਇਹ ਸੋਚੀ ਖਾਣਾ ਹੀ ਇਹਨੂੰ ਕਰਤੇ
ਕਰਕੇ ਛੱਡਾਂਗੇ ਰਾੜਾ ਇਹਨੂੰ ਵੀ। ਜਿੰਨਾ ਭਰਦਾ ਉਹਨਾਂ ਦੀ ਕੁੜੀ ਹਵਾ ਥੱਪ ਸਿੱਧੀ ਕੱਢੇ।
ਹੂੰ
ਹੈਂਡਲ ਗੁੱਗੂ ਕਹਿੰਦਾ ਨਿੱਕਾ ਲੱਗ ਗਿਆ ਮੇਰੇ ਤੋਂ ਵੇਦਾ ਨਹੀਂ ਤੇ
ਮੋਟੇ ਆ ਬਹੁਤ ਸਿਆਣੇ ਸੀ,
ਹੈਂਡਲ ਦਾ।
ਮੋਟੇ ਜਾਂ ਜੁੱਤੇ ਧਿਆਨ ਬਾਬਾ ਫੜ
ਆ ਬਹੁਤ ਸਿਆਣੇ ਸੀ ਯਾਰ।
ਮੰਮੀ ਨੂੰ ਆਵਾਜ਼ ਮਾਰ।
ਰੋਜ਼ਾ ਅੱਛੇ ਤੋਂ ਲੈਣੀ ਸੀ।
ਆ ਮੂਰੇ ਕੋਸਾ
ਆ ਭਾਈ ਸਿਆਣੇ ਸੀ ਹੁਣ।
ਵੇਖਦੇ ਆ ਵੀ ਬਈ ਇੱਕ ਹੋਰ ਵੀ ਚੀਜ਼ ਆ, ਪਤਾ ਇਹਨੂੰ ਨਾਰਮਲ ਨਿਕਲਣਾ ਚਾਹੀਦਾ ਵੇ।
ਹਾਂ ਨਾ ਨਾ ਨਾ,
ਨਾਰਮਲ ਤੂੰ ਡੰਡ ਲਵਾਈ ਆ, ਇੱਕ ਹੋਰ ਮਾਰ।
ਲੈ
ਹਾਂ
ਅੱਧਾ ਨਿਕਲਿਆ ਨਾ,
ਨੋਟ ਫਿਟੇ ਮੂੰਹ ਤੇਰੇ।
ਹਾਂ
ਗੱਗੂ ਦੀ ਗੱਲ ਸਿਆਣੀ ਆ, ਹੁਣ ਫਿਰ ਸਹੀ ਹੋ ਫਿਰ
ਬਸ ਕਰ ਭਰਾਵਾ,
ਹੁਣ ਉਹ ਸਾਰਾ
ਇਹ ਤਾਂ ਕੋਈ ਗੱਲ
ਇਹਨੂੰ ਜੇ ਇਹਨੂੰ ਜੇ ਤੋੜ ਦੇਣਾ ਵਾ।
ਨਿਕਲਿਆ ਬਾਹਰ ਆਪੇ ਹੀ।
ਹਾਂ ਹਾਂ, ਵੇਖ ਲੈਨੇ ਵੇਖ ਲੈਨੇ।
ਇਹ ਪਟਾਸ ਨਹੀਂ ਪਟਾਕੇ ਜੇ ਪਟਾਸ ਉਵੇਂ ਚਲਾ ਪਾਸੇ ਵਾਲੀ ਉਹ। ਹਾਂ ਨਹੀਂ
ਕਰ ਗੱਲ
ਕੋਸਾ ਇੰਨੀ ਮਾੜੀ ਬੋਸੀ।
ਨਹੀਂ, ਉਹ ਮੱਝ ਜਿਵੇਂ ਨਹੀਂ ਕਰਦੀ ਹੁੰਦੀ ਉਵੇਂ ਨਿਕਲਿਆ ਬਾਹਰ।
ਲੈ ਤੂੰ ਆ ਮਾਰ
ਨਹੀਂ, ਇਹਦੇ ਚ ਕਮੀ, ਇਹਦੇ ਚ ਕਮੀ ਆ, ਇਹ ਚ ਕਮੀ ਆ ਜੇ।
ਹੈਗੀ। ਇੱਕ ਤੇ ਰਲਾ ਚਾਹੀਦਾ
ਓਏ ਯਾਰ ਬੰਦਾ ਡਿੱਗ ਡਿੱਗ ਕੇ ਸਿੱਖਦਾ।
ਡਿੱਗ ਬਈ ਫਿਰ ਡਿੱਗ
ਉਹ ਕਹਾਂ ਤੇਰਾ ਨਾ, ਇੱਕ ਤਾਂ ਪਾਈਪ ਥੋੜਾ ਜਿਹਾ ਵਿੰਗਾ ਵਾ, ਸਾਡਾ ਮੂੰਹ ਘੁਮਾਉਣ ਵਾਲਾ ਮਾੜਾ ਜਿਹਾ।
ਹੂੰ
ਬਈ ਥੋੜਾ ਨਹੀਂ ਸਾਰੇ ਵਿੰਗਾ।
ਕੋਈ ਗੱਲ ਨਹੀਂ ਵੀਰੇ, ਕਰ ਦਾਂਗੇ ਸੈੱਟ।
ਹਾਂ ਮੈਂ ਕਿਹਾ ਇਹਨੂੰ ਚੌੜਾ ਕਰ ਲੈ ਇਹਨਾਂ ਨੂੰ।
ਕਿਹੜਾ?
ਹਾਂ ਡੱਬਾ
ਆਹੀ ਗੋਲ ਤੇ ਬਣਾ ਲਾਂਗੇ,
ਗੋਲ ਤੇ ਕੱਢ ਲਾਂਗੇ ਇਹਦੀ ਕਮੀ।
ਸਾਡੇ ਗੋਲ ਤੇ ਪਿਆ ਇੱਕ
ਤੇ ਜੇ ਐ ਕਰਕੇ ਕੱਢੀਏ ਇਹਨੂੰ
ਆ ਲੰਮੀ ਪਾ ਕੇ।
ਫਿਰ ਨਿਕਲਦਾ ਹੀ ਨਹੀਂ।
ਨਹੀਂ ਕਾਮਯਾਬ।
ਐ ਸਹੀ ਬਣਦੀ, ਲੰਮਾ ਪਾ ਕੇ ਕੱਢੀਏ ਤੇ ਫਿਰ
ਕਰ ਗੱਲ। ਇਹ ਬੰਦੇ ਮੈਨੂੰ ਦੋ ਚਾਹੀਦੇ ਚਲਾਉਣ ਫਿਰ ਜਿੰਨਾ
ਨਹੀਂ।
ਨਹੀਂ, ਅਜੇ ਤਾਂ ਇਹਨੇ ਕਾ ਗਲਤ ਬਣਾਤਾ ਨਾ ਇਹਨੇ ਆ ਜਿਹੜਾ
ਹੁਣ ਆ ਸੌਖੀਆਂ ਪੱਥੀਆਂ ਲਿਆ
ਇਹ ਛੋਟਾ ਹੈ।
ਆ ਕੀ ਆ, ਬੱਠਲ ਹੀ ਪੱਥੇ ਪਏ ਆ।
ਤੇ ਭਰਾਵਾ ਖਾਣੀਆਂ ਤੂੰ ਮੈਂ ਅੱਗ 'ਚ ਲਾਉਣੀਆਂ।
ਮੰਮੀ
ਹਾਂ ਤੂੰ ਖਾਣੀਆਂ ਅੱਗ 'ਚ ਲਾਉਣੀਆਂ ਵਾ, ਤੂੰ ਡਿਜ਼ਾਈਨ ਵੇਖਣੇ ਆ।
ਸੋਖੀ ਚਲਾ।
ਪਰ ਜੇ ਵਧੀਆ ਚੀਜ਼ ਬਣੇ ਨਾ ਇਹ ਸੌਖੀ ਲਾਉਣੀ ਤੈਨੂੰ ਪਤਾ।
ਨਹੀਂ ਉਹ ਕੋ ਸਾਹਿਬ ਹੋਏ ਹੋਗੇ।
ਹੁਣ ਟ੍ਰਾਇਲ ਲੈਣ ਲੱਗਾ।
ਕੋਟ ਵਾਲਾ ਵੀ ਹੋ ਗਿਆ ਅੱਗੇ ਨਾਲੋਂ।
ਤੇਲ ਪਾ ਲੈਣਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਉੱਪਰਲੇ ਬੰਨੇ ਭੱਜਾ ਫਿਰਨਾ ਸੀ।
ਜਾਂ ਸਰੋਂ ਤੇਲ ਪਾ ਲਿਆ ਕਰੋ ਵਿੱਚ ਪੱਥਰ ਲੱਗੇ ਜਾਂ ਮਗਲੈਲ ਜਾਂ ਗਲੀਸ।
ਮਗਲੈਲ ਪਾ ਦਿਆ ਕਰੀਏ, ਫਿਰ ਭੱਜਾ ਫਿਰਿਆ ਕਰੂ ਇਹ।
ਐ ਨਾ ਮਹੀਨਾ ਲੱਗ ਨੂੰ ਪਾਤੇ ਪੱਥਰ, ਇੱਕ ਪਾਤੀ ਘੰਟੇ ਪੱਥਿਆ ਕਰੂ ਲੱਗਦਾ।
ਸਵੇਰੇ ਇੱਕੋ ਝਟਕੇ ਤੈਨੂੰ ਪਾਸੇ ਕੱਢ ਕੇ ਖਾਵਾਂਗੇ। ਚਲੋ ਪੇਪਰ ਕੇ ਨਾ ਪਤਾ ਜੀ।
ਕੱਛਾਂ ਦੇ ਵਾਲ ਨਾ ਅੜ ਜਾਣ ਵਿੱਚ, ਧਿਆਨ ਰੱਖ। ਕੱਛਾਂ ਦੇ ਵਾਲ ਚੁੰਡੀ ਨਾ ਭਰੀ ਜਾਵੇ।
ਰੋ ਰੋ ਛੱਡ ਛੱਡ।
ਗੱਗੂ ਦਾ ਜ਼ੋਰ ਲੱਗ ਗਿਆ,
ਜ਼ੋਰ ਫੁੱਲ ਲੱਗਿਆ, ਪਾਥੀ ਦੀ ਬਾਹਰ ਨਿਕਲੀ।
ਓਏ ਚੁੰਡੀ ਨਾ ਭਰੀ ਜਾਵੇ।
ਉਧਰ ਵੀ ਜ਼ੋਰ ਪੂਰਾ ਲੱਗ ਗਿਆ।
ਬਾਹਰ ਤੇਰਾ ਤੈਨੂੰ
ਤੂੰ ਤੋੜ ਦੇਣਾ ਭੈਣ ਦੇ ਨਾ।
ਉਹਨੇ ਬਾਰਡਰੋਂ ਪਾਰ ਕਰਦੀ ਆ ਨਾ।
ਤੋੜ ਦੇ। ਏ ਏ ਕੱਢ ਕੱਢ ਬਾਹਰ।
ਬਾਈ ਟੁੱਟਣੀ ਟੁੱਟਣੀ ਹੈ, ਲੰਮਾ ਬਣਾ ਬਣਾਣਾ ਸਾਈਜ਼ ਤੁਸੀਂ।
ਦੱਸਾਂ ਉਦੋਂ ਹੋਵੇ ਉਹਨੂੰ ਵਿਆਹ ਕਰਦੇ, ਹਵਾ ਨਹੀਂ ਮਿਲਦੀ ਮੇਰੇ ਨੂੰ। ਹਵਾ ਉੱਤੋਂ ਖਿੱਚਦਾ ਨਾ, ਹਵਾ ਲੈਂਦਾ ਵਿੱਚੋਂ, ਚਾਬੀ ਦਾ ਟੁੱਟਦੀ।
ਹੂੰ
ਚੱਲ ਮੋਟੇ ਮੂੰਹ ਵਰਗੀ ਤਾਂ ਬਣਦੀ ਆ ਪਾਥੀ।
ਇਹ ਤੁਸੀਂ ਉਵੇਂ ਰੱਖੋ ਜਿਵੇਂ।
ਲਓ ਵੀ ਐਕਸਪੈਰੀਮੈਂਟ ਹੋ ਗਿਆ ਫੇਲ, ਇਨਵੈਸਟਮੈਂਟ ਕੀਤੀ ਗਈ ਖੂਹ 'ਚ। ਹੁਣ ਦੁਬਾਰਾ ਕਰਾਂਗੇ, ਗੋਲ ਬਣਾਵਾਂਗੇ, ਫਿਰ ਉੱਤੇ ਪਤਾ ਲੱਗੂ। ਉਹਨਾਂ ਟਾਈਮ 'ਚ ਅਜੇ ਹੁਣੀ ਸੱਟੀ ਜਾਂਦੇ ਆਪਦੇ ਲਈ ਵੀ ਘਰ ਵਾਸਤੇ। ਅਜੇ ਉਹਨਾਂ ਦਾ ਪੈਣਾ ਇੱਥੇ ਕਮਰਾ ਤੇ ਨਹੀਂ। ਸੱਟ ਲਾ ਇੱਟਾਂ ਵੱਧ ਹੀ ਲੈ ਆ ਭਣਾ, ਆਂਢੋ ਗੁਆਂਢ ਵੀ ਚੱਕ ਲਿਆ, ਲੋਕਾਂ ਦੇ ਕੌਲੇ ਕੁੱਝ ਢੇੜ ਕੇ ਲੈ ਆ ਭਲਾ ਇੱਟਾਂ। ਕਹ ਇੱਟਾਂ ਕੱਢਣਾ ਕਿ ਵੱਧ ਹੀ ਰਹਿਣ, ਹੋਰ ਇੱਟਾਂ ਹੀ ਚਾਹੀਦੀਆਂ ਕਿ ਵੱਧ। ਚਲੋ ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ, ਉਹਨਾਂ ਟਾਈਮ ਲਈ ਟਾਟਾ ਬਾਏ ਬਾਏ।